ਦੋਸਤੋ, ਪਿਛਲੇ ਦਿਨੀਂ ਗੁਰਦਾਸਪੁਰ ਦੇ ਇਮਾਮਬਾੜਾ ਬਾਜ਼ਾਰ ਵਿੱਚ ਰਾਤ ਦੇ ਸਮੇਂ ਦੁਕਾਨਾਂ ਨੂੰ ਭਿਆਨਕ ਅੱਗ ਲੱਗ ਗਈ ਸੀ, ਜਿਸ ਕਾਰਨ ਛੇ ਦੇ ਕਰੀਬ ਦੁਕਾਨਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਸੀ। ਗੁਰਦਾਸਪੁਰ ਵਪਾਰ ਮੰਡਲ ਦੇ ਪ੍ਰਧਾਨ ਦਰਸ਼ਨ ਮਹਾਜਨ ਜੀ ਨੇ ਇਹਨਾਂ ਪੀੜਿਤ ਦੁਕਾਨਦਾਰਾਂ ਦੀ ਮਦਦ ਕਰਨ ਦੇ ਲਈ ਸ਼ਹਿਰ ਵਾਸੀਆਂ ਨੂੰ ਤੇ ਵੱਖ-ਵੱਖ ਸੰਗਠਨਾਂ ਨੂੰ ਅਪੀਲ ਵੀ ਕੀਤੀ, ਜਿਸ ਤੇ ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਤੇ ਇਸ ਦੇ ਨਾਲ ਗੁਰਦਾਸਪੁਰ ਡਿਸਟ੍ਰੀਬਿਊਟਰ ਐਸੋਸੀਏਸ਼ਨ ਵੱਲੋਂ ਆਪਸ ਦੇ ਵਿੱਚ ਕੁਝ ਨਗਦ ਰਾਸ਼ੀ ਇਹਨਾਂ ਪੀੜਿਤ ਦੁਕਾਨਦਾਰਾਂ ਦੀ ਮਦਦ ਲਈ ਇਕੱਠੀ ਕੀਤੀ ਗਈ। ਅੱਜ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ ਸ਼੍ਰੀ ਪਵਨ ਸ਼ਰਮਾ ਜੀ ਔਰ ਉਹਨਾਂ ਦੇ ਸਾਰੇ ਸਾਥੀਆਂ ਨੇ ਮਿਲ ਕੇ ਇਹ ਰਾਸ਼ੀ ਵਪਾਰ ਮੰਡਲ ਗੁਰਦਾਸਪੁਰ ਦੇ ਪ੍ਰਧਾਨ ਦਰਸ਼ਨ ਮਹਾਜਨ ਜੀ ਨੂੰ ਦਿੱਤੀ। ਗੱਲਬਾਤ ਦੌਰਾਨ ਦਰਸ਼ਨ ਮਹਾਜਨ ਜੀ ਨੇ ਕਿਹਾ ਕਿ ਉਹ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਨਾਲ ਸਾਰੇ ਹੀ ਸੰਗਠਨਾਂ ਦੇ ਬਹੁਤ ਧੰਨਵਾਦੀ ਹਨ, ਜੋ ਇਹਨਾਂ ਦੁਕਾਨਦਾਰਾਂ ਦੀ ਮਦਦ ਲਈ ਅੱਗੇ ਆ ਰਹੇ ਹਨ।
ਜਿਹੜੇ ਅੱਜ ਗੁਰਦਾਸਪੁਰ 'ਚ ਜਿਹੜੀਆਂ ਪਿਛਲੇ ਹਫ਼ਤੇ ਦੁਕਾਨਾਂ ਦਾ ਅੱਗ ਲੱਗਣ ਕਰਕੇ ਨੁਕਸਾਨ ਹੋਇਆ ਸੀ, ਉਹਦੇ ਵਾਸਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਸ਼੍ਰੀ ਸਨਾਤਨ ਜਾਗਰਣ ਮੰਚ ਤੇ ਗੁਰਦਾਸਪੁਰ ਡਿਸਟ੍ਰਿਕਟ ਐਸੋਸੀਏਸ਼ਨ ਵੱਲੋਂ ਕੁਝ ਮੈਂਬਰਾਂ ਨੇ ਪੈਸੇ ਇਕੱਠੇ ਕਰਕੇ ਉਹ ਆਪਣੇ ਵਪਾਰ ਮੰਡਲ ਦੇ ਪ੍ਰਧਾਨ ਜੀ ਨੂੰ ਉਹਨਾਂ ਦੇ ਸਹਿਯੋਗ ਦਿੱਤਾ, ਤਾਂ ਕਿ ਚਲੋ ਅਸੀਂ ਉਸ ਨੁਕਸਾਨ ਦੀ ਭਰਪਾਈ ਤੇ ਨਹੀਂ ਕਰ ਸਕਦੇ, ਪਰ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਉਹਨਾਂ ਨੂੰ ਹਿੰਮਤ ਤੇ ਦੇ ਹੀ ਸਕਦੇ ਹਾਂ।
ਲਗਾਤਾਰ ਅੱਗਜਨੀ ਦੀਆਂ ਘਟਨਾਵਾਂ ਹੋ ਰਹੀਆਂ, ਵਪਾਰੀਆਂ ਨੂੰ ਵੱਡਾ ਨੁਕਸਾਨ ਹੋ ਰਿਹਾ, ਉਹਦੇ ਲਈ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਐਡਮਿਨਿਸਟ੍ਰੇਸ਼ਨ ਤੋਂ?
ਸਰਕਾਰ, ਦੇਖੋ ਜੀ, ਮੰਗ ਤੇ ਇਹੋ ਹੀ ਹੈ ਵੀ ਜੇ ਕਿਸਾਨ ਦਾ ਕਿਸੇ ਦਾ ਨੁਕਸਾਨ ਹੋ ਜਾਂਦਾ ਫਲੱਡ ਨਾਲ ਤੇ ਸਰਕਾਰ ਮੁਆਵਜ਼ਾ ਦਿੰਦੀ ਹੈ, ਤੇ ਇਸ ਕਰਕੇ ਇੱਕ ਐਸ ਪੈਨਲ ਤੇ ਵੀ ਕੰਮ ਹੋਣਾ ਚਾਹੀਦਾ ਵੀ ਜੇ ਕਿਸੇ ਦਾ ਅੱਗ ਨਾਲ ਨੁਕਸਾਨ ਹੁੰਦਾ ਤੇ ਐਡਮਿਨਿਸਟ੍ਰੇਟਿਵ ਉਹ 'ਤੇ ਪੂਰਾ ਸਹਿਯੋਗ ਦੇਵੇ, ਉਹਦੇ ਪੈਰਾਂ 'ਤੇ ਪੂਰਾ ਉਹਨੂੰ ਖੜ੍ਹਾ ਕਰੇ, ਕਿਉਂਕਿ ਕਿਸਾਨਾਂ ਦੀ ਤਾਂ ਸਾਰੇ ਸੁਣਵਾਈ ਹੋ ਜਾਂਦੀ ਹੈ ਤੇ ਇੱਥੇ ਸ਼ਹਿਰਦਾਰ ਤੇ ਕਿਸੇ ਦੁਕਾਨਦਾਰ ਦੀ ਕੋਈ ਸੁਣਵਾਈ ਨਹੀਂ ਹੁੰਦੀ ਇਸ ਕੰਮ 'ਚ।
ਇਸ ਮੌਕੇ ਤੇ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ, ਜਿਹੜਾ ਨੇ ਇਹ ਆਪਣਾ ਡਿਸਟ੍ਰੀਬਿਊਟਰ, ਹੋਲਸੇਲ ਡਿਸਟ੍ਰੀਬਿਊਟਰ ਨੇ, ਇਹਨਾਂ ਨੇ ਆਪਣਾ ਬੜਾ ਵੱਡਾ ਉਪਰਾਲਾ ਕਰਕੇ ਤੇ ਮੈਨੂੰ ਇੱਕ ਬੜੀ ਵੱਡੀ ਰਾਸ਼ੀ ਜਿਹੜੀ ਹੈ ਅੱਜ ਵਪਾਰ ਮੰਡਲ ਨੂੰ ਇਹਨਾਂ ਨੇ ਦਿੱਤੀ ਹੈ। ਇਹ ਮੇਰਾ ਇਹਨਾਂ ਨੇ ਬਹੁਤ ਭਾਰ ਹਲਕਾ ਕੀਤਾ, ਕਿਉਂਕਿ ਜਿਹੜਾ ਗੁਰਦਾਸਪੁਰ ਵਿੱਚ ਅਗਨੀਕਾਂਡ ਹੋਇਆ ਸੀ, ਇਹਦੇ 'ਚ ਪੰਜ ਛੇ ਬੰਦੇ ਜਿਹੜੇ ਇਫੈਕਟ ਹੋਏ ਉਹਨਾਂ ਨਾਲ। ਤੇ ਇਹ ਕੁਛ ਜਿੱਦਾਂ ਪਿਛਲੇ ਆਪਣਾ ਸ਼ਿਵ ਭੂਮੀ ਸੁਸਾਇਟੀ ਨੇ ਜਾਂ ਗਗਨ ਮਹਾਜਨ ਜੀ ਨੇ, ਜਿਹੜਾ ਸਾਈਂ ਸੁਸਾਇਟੀ ਆ, ਉਹਨਾਂ ਨੇ ਵੀ ਕਾਫੀ ਸਾਨੂੰ ਜੋ ਵੀ ਸਹਿਯੋਗ ਬਣਿਆ ਦਿੱਤਾ। ਤੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀ ਕਰਦਾ, ਕਿਉਂਕਿ ਅਸੀਂ ਇੱਕ ਸਮਾਜ ਦੇ ਵਿੱਚ ਵਿਚਰਦੇ ਹਾਂ ਔਰ ਕੋਸ਼ਿਸ਼ ਇਹ ਕਰੀਦੀ ਹੈ ਵੀ ਹੇ ਪਰਮਾਤਮਾ, ਕਦੀ ਕਿਸੇ ਨੂੰ ਇਹੋ ਜਿਹੀ ਘੜੀ ਵੇਖਣ ਨੂੰ ਨਾ ਦੇਈਂ, ਪਰ ਹੋਣਾ ਉਹੀ ਹੁੰਦਾ ਜੋ ਪਰਮਾਤਮਾ ਨੂੰ ਮਨਜ਼ੂਰ ਆ। ਪਿਛਲੇ ਸਾਲਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਏ ਨੇ, ਉਹਦੇ ਵਿੱਚ ਕੁਛ ਅਸੀਂ ਭਰਪਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਇਹ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ।
ਔਰ ਮੈਂ ਕੱਲ੍ਹ ਹੀ ਡੀਸੀ ਸਾਹਿਬ ਨੂੰ, ਸੀਐਮ ਮਾਨ ਸਾਹਿਬ, ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਥਰੂ ਡੀਸੀ ਇੱਕ ਮੈਮੋਰੰਡਮ ਵੀ ਭੇਜਿਆ ਵਾ, ਆਪਣਾ ਮੰਗ ਪੱਤਰ ਭੇਜਿਆ, ਜਿਹਦੇ ਵਿੱਚ ਮੈਂ ਇਹ ਗੱਲ ਮੰਗ ਕੀਤੀ ਉਹਨਾਂ ਤੋਂ ਵੀ ਅਗਰ ਕਿਸੇ ਕਾਰਨ ਵੀ ਕਿਸੇ ਵਪਾਰੀ ਜਾਂ ਉਦਯੋਗ ਨੂੰ ਕਿਸੇ ਕਾਰਨ, ਚਾਹੇ ਉਹ ਬਿਜਲੀ ਦੇ ਸ਼ਾਰਟ ਸਰਕਟ ਨਾਲ ਹੈ, ਕਿਸੇ ਕਾਰਨ ਵੀ ਅਗਰ ਉਹਦਾ ਟੋਟਲ ਲਾਸ ਹੋ ਜਾਂਦਾ ਅੱਗ ਦੇ ਨਾਲ, ਤੇ ਉਹਨਾਂ ਨੂੰ ਇਹ ਜਿਹੜੀ ਹੈ ਭਰਪਾਈ ਵਾਸਤੇ ਇੱਕ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜਿਨ੍ਹਾਂ ਇਹ ਕੁਦਰਤੀ ਆਫਤ ਮੰਨ ਕੇ ਇਹਨਾਂ ਦਾ ਜਿਹੜਾ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਏ, ਕਾਨੂੰਨ ਇਹੋ ਜਿਹਾ ਬਣੇ। ਇਹ ਮੈਂ ਕੱਲ੍ਹ ਵੀ ਡੀਸੀ ਸਾਹਿਬ ਨੂੰ ਇਹਦਾ ਮੈਂ ਜਿਹੜਾ ਮੰਗ ਪੱਤਰ ਦੇ ਕੇ ਆਇਆ ਵਾਂ। ਔਰ ਮੈਂ ਹਮੇਸ਼ਾ ਹੀ ਵਪਾਰੀਆਂ ਵਾਸਤੇ ਮੈਂ ਕੋਸ਼ਿਸ਼ ਕਰਦਾ ਕਿ ਆਪਣੀ ਮੇਰੀ ਜ਼ਿੰਦਗੀ ਵਿੱਚ ਜੋ ਵੀ ਹੋ ਸਕਿਆ ਮੈਂ ਬਿਹਤਰ ਕੀਤਾ ਵਾ ਔਰ ਅਗਾਂਹ ਵੀ ਕਰਦਾ ਰਹਾਂਗਾ। ਕਿਉਂਕਿ ਕੱਲ੍ਹ ਅਸੀਂ ਆਪਣਾ ਕਮਲ ਸਵੀਟ ਦੇ ਉੱਤੇ ਆਪਾਂ ਸਾਰੇ ਹੀ ਇਕੱਠੇ ਹੋਵਾਂਗੇ ਔਰ ਉਹਦੇ ਵਿੱਚ ਜੋ ਵੀ ਰਾਸ਼ੀ ਸਾਨੂੰ ਇਕੱਠੀ ਹੋਈ ਹੈ, ਜੋ ਵੀ ਅਸੀਂ ਸਾਰਿਆਂ ਨੂੰ, ਜਿੰਨੇ ਵੀ ਜਾਣੇ ਸਾਡੇ ਹੈਗੇ ਨੇ ਵੀਰ ਜਿਹਨਾਂ ਦਾ ਨੁਕਸਾਨ ਹੋਇਆ, ਜੋ ਜੋ ਵੀ ਹਿੱਸੇ ਆਏਗਾ ਆਪਾਂ ਉਹਨਾਂ ਨੂੰ ਵੰਡ, ਉਹਨਾਂ ਨੂੰ ਦੇਵਾਂਗੇ ਉੱਥੇ ਉਹਨਾਂ ਨੂੰ। ਜੋ ਵੀ ਆਪਾਂ ਪੂਰਾ ਨੁਕਸਾਨ ਤਾਂ ਨਹੀਂ ਕਰ ਸਕਦੇ, ਪਰ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਇਨਸਾਨੀਅਤ ਨਾਤੇ, ਇੱਕ ਆਪਣਾ ਸਮਾਜ ਦੇ ਨਾਤੇ ਸਾਡੇ ਉਹ ਭਰਾ ਨੇ, ਸਾਡੇ ਵਪਾਰੀ ਭਰਾ ਨੇ, ਅਸੀਂ ਉਹਨਾਂ ਦਾ ਜੋ ਵੀ ਨੁਕਸਾਨ ਤਾਂ ਨਹੀਂ ਕਰਦੇ, ਪੂਰਾ ਉਹ ਕਰ ਸਕਦੇ, ਬਟ ਅਸੀਂ ਉਹਨਾਂ ਨੂੰ ਰਿਲੀਫ ਦੇ ਤੌਰ 'ਤੇ, ਇੱਕ ਸਹਾਇਤਾ ਦੇ ਤੌਰ 'ਤੇ ਉਹਨਾਂ ਦੇ ਅਸੀਂ ਆਪਣਾ ਫੈਮਿਲੀ ਮੈਂਬਰ ਤੌਰ 'ਤੇ ਆਪਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਜੋ ਵੀ ਤਿਲ ਫੁੱਲ ਹੋਏਗਾ ਉਹ ਉੱਥੇ ਆਪਾਂ ਉਹਨਾਂ ਨੂੰ ਭੇਂਟ ਕਰਾਂਗੇ ਔਰ ਉਹਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਵੀ ਇਹ ਇੱਕ ਪ੍ਰੇਰਨਾ ਦਾ ਹੋਏਗਾ ਵੀ ਗੁਰਦਾਸਪੁਰ ਸ਼ਹਿਰ ਵਪਾਰ ਮੰਡਲ ਪੂਰੇ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਕੰਮ ਕਰ ਰਿਹਾ ਵਾ, ਪੂਰੇ ਪੰਜਾਬ ਦੇ ਵਿੱਚ ਇਹ ਤੁਹਾਨੂੰ ਮਿਸਾਲ ਨਹੀਂ ਮਿਲੇਗੀ। ਜੋ ਆਪਾਂ ਪਿਛਲੇ ਵਾਰੀ ਆਪਾਂ ਜੋ ਆਪਣੇ ਹੈਂਡਲੂਮ ਦੀ ਦੁਕਾਨ ਨੂੰ ਨੁਕਸਾਨ ਹੋਇਆ ਸੀ, ਉਹਦੇ ਵਿੱਚ ਵੀ ਆਪਾਂ ਕਾਫੀ ਰਾਸ਼ੀ ਕਰਕੇ, ਪਰ ਹੁਣ ਦੁਕਾਨਾਂ ਜ਼ਿਆਦਾ ਨੇ, ਪਰ ਚਲੋ ਫਿਰ ਵੀ ਆਪਾਂ ਜੋ ਹੋਏਗਾ ਵੱਧ ਤੋਂ ਵੱਧ ਇਹਨਾਂ ਲਈ ਕਰਾਂਗੇ। ਔਰ ਇਹ ਸਿਲਸਿਲਾ ਜਿਹੜਾ ਵਾ ਕੋਸ਼ਿਸ਼ ਕਰਾਂਗੇ ਕਿ ਪਰਮਾਤਮਾ ਨਾ ਕਰੇ ਕਿਸੇ ਵੀ ਦੁਕਾਨਦਾਰ ਦਾ, ਭਰਾ ਦਾ ਕੋਈ ਨੁਕਸਾਨ ਹੁੰਦਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋ ਕੇ ਉਹਦੀ ਕੋਈ ਨਾ ਕੋਈ ਜੋ ਵੀ ਮਦਦ ਹੋਏ ਆਪਾਂ ਜ਼ਰੂਰ ਕਰਾਂਗੇ।